ਕਹਿੰਦੇ ਧਰਤੀ ਤੇ ਆਏ ਆ, ਕਦੀ ਕਿਸੇ ਦਾ ਬੁਰਾ ਨਾ ਸੋਚੋ, ਕਦੀ ਕਿਸੇ ਦਾ ਬੁਰਾ ਨਾ ਸੋਚੋ। ਜੇ ਅਗਰ ਕਰਨਾ ਹੀ ਤਾਂ ਭਲਾ ਕਰੋ, ਜਿਹਦੇ ਵਿੱਚ ਆਪਦਾ ਵੀ ਭਲਾ ਹੋਵੇ। ਕਿ ਇਹ ਚੁਰਾਸੀ ਲੱਖ ਜੂਨ ਭੋਗ ਕੇ ਆਪਾਂ ਧਰਤੀ ਤੇ ਆਉਂਦੇ ਹਾਂ, ਨਹੀਂ ਤਾਂ ਪਤਾ ਨਹੀਂ ਆਪਾਂ ਨੂੰ ਕਿਹੜੇ ਜੂਨੇ ਪੈ ਜਾਣਾ ਏ, ਨਹੀਂ ਤਾਂ ਪਤਾ ਨਹੀਂ ਆਪਾਂ ਨੂੰ ਕਿਹੜੇ ਜੂਨੇ ਪੈ ਜਾਣਾ ਏ। ਕਹਿੰਦੇ ਧਰਤੀ ਤੇ ਆਏ ਹਾਂ ਤੇ ਚੰਗਾ ਹੀ ਸੋਚੋ ਅਤੇ ਚੰਗਾ ਹੀ ਭਲਾ ਕਰੋ, ਕਿ ਪਤਾ ਨਹੀਂ ਆਪਾਂ ਕਿਹੜੇ ਜੂਨੇ ਪੈ ਜਾਣਾ, ਕਿ ਪਤਾ ਨਹੀਂ ਆਪਾਂ ਕਿਹੜੇ ਜੂਨੇ ਪੈ ਜਾਣਾ ਹੈ। ਕਿ ਬੁਰੇ ਕੰਮ ਕਦੇ ਵੀ ਨਾ ਕਰੋ ਅਤੇ ਬੁਰਾ ਕਦੇ ਵੀ ਕਿਸੇ ਦਾ ਨਾ ਸੋਚੋ, ਕਿ ਜਦੋਂ ਵੀ ਸੋਚੋ ਤਾਂ ਚੰਗਾ ਹੀ ਸੋਚੋ। ਹਾਂਜੀ, ਧੰਨਵਾਦ ਜੀ। ਸਾਡੀ ਗੱਲਾਂ ਚੰਗੀਆਂ ਲੱਗੀਆਂ ਤਾਂ ਲਾਈਕ ਕਰੋ, ਸ਼ੇਅਰ ਕਰੋ, ਘੰਟੀ ਦਾ ਬਟਨ ਦਬਾਓ ਜੀ। ਦੁਬਾਰਾ ਮਿਲਦੇ ਆ ਜੀ ਫਿਰ ਨਵੀਂ ਵੀਡੀਓ ਨਾਲ।